ਇੱਕ ਵੱਡੀ ਖਬਰ ਆ ਰਹੀ ਹੈ gurdaspur ਤੋਂ, ਜਿੱਥੇ ਸਾਬਕਾ ਐਸਪੀ ਨੂੰ salwinder Singh ਨੂੰ ਦਸ ਸਾਲ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਕੀ ਹੈ ਪੂਰਾ ਮਾਮਲਾ, ਸਾਡੇ ਪੱਤਰਕਾਰ ਅਵਤਾਰ ਸਿੰਘ ਸਾਨੂੰ ਦੱਸ ਰਹੇ ਹਨ। ਜੀ ਅਵਤਾਰ, ਕੀ ਹੈ ਪੂਰਾ ਮਾਮਲਾ ਔਰ ਕਿੰਨੀ ਸਜ਼ਾ ਹੋਈ ਹੈ?
ਜੀ, ਮੈਂ ਦੱਸਣਾ ਚਾਹਾਂਗਾ ਕਿ ਜਿਹੜਾ ਐਸਪੀ salwinder Singh ਸੀਗਾ, ਇਹਦੇ ਉੱਪਰ ਤਿੰਨ ਸੌ ਛਿਹੱਤਰ ਦਾ ਆਈਪੀਐਸ ਦਾ ਮੁਕੱਦਮਾ ਦੇ ਨਾਲ ਭ੍ਰਿਸ਼ਟਾਚਾਰ ਦਾ ਮਾਮਲਾ ਦਰਜ ਕੀਤਾ ਗਿਆ ਸੀਗਾ ਤੇ ਅੱਜ ਇਹਨੂੰ ਸਜ਼ਾ ਦਾ ਐਲਾਨ ਹੋਣਾ, ਇਹਦਾ ਇੱਕ ਵੱਡਾ ਫੈਸਲਾ ਲਿਆ ਗਿਆ ਵਾ। ਇਹਨੂੰ ਦਸ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਜਿਹੜਾ ਵਾ ਉਹ ਅਦਾਲਤ ਵੱਲੋਂ ਕੀਤਾ ਗਿਆ ਵਾ। ਜੀ।
ਜੀ, ਕੀ ਸਲਵਿੰਦਰ ਨੇ ਕੋਈ ਹੋਰ ਬਿਆਨ ਦਿੱਤਾ ਸਜ਼ਾ ਤੋਂ ਬਾਅਦ?
ਜੀ, ਇਸ ਇਸ ਮਾਮਲੇ ਵਿੱਚ salwinder Singh ਦਾ ਕਹਿਣਾ ਹੈ ਕਿ ਉਹ ਹਾਈ ਕੋਰਟ ਦਾ ਰੁਖ ਕਰਨਗੇ, ਕਿਉਂਕਿ ਇਹਨਾਂ ਨੂੰ ਝੂਠਾ ਫਸਾਇਆ ਗਿਆ। ਸਿਰਫ ਇੱਕ ਕਾਲ ਰਿਕਾਰਡਿੰਗ ਹੀ ਸਿਰਫ ਉਹਨਾਂ ਦੇ ਜਿਹੜੇ ਕੋਲ ਸੀਗੇ, ਅਦਾਲਤ ਕੋਲ ਸੀ, ਉਸੇ ਆਧਾਰ ਤੇ ਹੀ ਜਿਹੜਾ ਹੈ ਜਿਹੜਾ ਵੱਡਾ ਫੈਸਲਾ ਜਿਹੜਾ ਸੁਣਾਇਆ ਗਿਆ। ਜੀ।
ਜੀ, ਬਹੁਤ ਬਹੁਤ ਧੰਨਵਾਦ ਅ, ਅਵਤਾਰ ਸਿੰਘ।
ਹਾਈ ਕੋਰਟ, ਮੈਂ ਹਾਈ ਕੋਰਟ ਜਾਵਾਂਗਾ, ਮੈਨੂੰ ਪੂਰਾ ਨਿਆਂ ਉੱਥੋਂ ਮਿਲੇਗਾ, ਬਸ that's it.
Sir, ਤੁਸੀਂ ਕੀ ਸਮਝਦੇ ਹੋ ਜਿਹੜੀ ਸਜ਼ਾ ਹੋਈ ਹੈ ਇਹਦੇ ਵਿੱਚ?
ਨਾ ਕੋਈ ਹੈਗੀ ਸੀ ਇਹਦੇ ਵਿੱਚ ਕੋਈ ਐਵੀਡੈਂਸ, ਓਨਲੀ ਟੈਲੀਫੋਨ ਦੇ ਉੱਤੇ ਹੈਗੀ ਸੀ ਰਿਕਾਰਡਿੰਗ। ਰਿਕਾਰਡਿੰਗ ਮੇਰੀ ਆਈ ਨਹੀਂ, ਠੀਕ ਹੈ ਨਾ? ਨਾ ਰਿਕਾਰਡਿੰਗ ਆਈ ਹੈ, ਉਹ ਫਿਰ ਨੈਗੇਟਿਵ ਆਈ ਹੈ। ਹੋਰ ਕੋਈ ਪ੍ਰੂਫ ਨਹੀਂ ਕਿਤੇ ਦਾ, ਕਿਸੇ ਕਿਸੇ ਦਾ ਕੋਈ ਪ੍ਰੂਫ ਨਹੀਂ ਹੈਗਾ ਕਿ ਜਿਹੜੀ ਮੇਰੀ ਲਾਈਨ, ਨਾ ਕੋਈ ਕਾਰ ਕਾਰਡ ਹੈਗਾ, ਨਾ ਕਿਸੇ ਕਿਸਮ ਦਾ ਹੋਰ ਕੋਈ ਮੌਕੇ ਤੇ ਐਵੀਡੈਂਸ ਹੈ, ਗਏ ਜਾਏ ਹੋਰ ਕੋਈ ਕਿਸਮ। ਬਾਕੀ ਮੈਨੂੰ ਹੱਕ ਪੂਰਾ ਅਪੀਲ ਕਰਦਾ, ਮੈਂ ਹਾਈ ਕੋਰਟ ਜਾਵਾਂਗਾ, that's it, okay.
Sir, ਤੁਹਾਨੂੰ ਕਿਉਂ ਫਸਾਇਆ ਗਿਆ ਫਿਰ ਇਹ? ਕਿਉਂ, ਕੀ ਮੰਨਦੇ ਹੋ, ਕਿਹਨੇ ਫਸਾਇਆ ਤੁਹਾਨੂੰ?
ਇਹ ਉੱਪਰ ਵਾਲਾ ਜਾਣਦਾ ਜੀ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ ਕਿਹਨੇ ਫਸਾਇਆ ਨਹੀਂ ਹੈ, ਉੱਪਰ ਵਾਲਾ ਜਾਣੇਗਾ ਕੀ ਕਰਨਾ ਹੈਗਾ।
ਨਹੀਂ, ਤੁਸੀਂ ਕਹਿੰਦੇ ਹੋ ਨਾ ਤੁਸੀਂ ਬੇਗੁਨਾਹ ਹੋ।
ਮੈਂ ਵੇਖਣਾ ਜੇ ਕੋਈ ਟੈਲੀਫੋਨ ਤੇ Rape ਹੁੰਦਾ, ਕੋਈ ਦੱਸੋ ਲਾ ਹੈਗਾ।